LPG gas ਸਿਲੰਡਰਾਂ ਦੇ ਖਪਤਕਾਰਾਂ ਨੂੰ ਨਵੇਂ ਸਾਲ ਤੇ ਵੱਡਾ ਝਟਕਾ ਲੱਗਾ ਹੈ। ਵਪਾਰਕ LPG ਸਿਲੰਡਰਾਂ ਤੇ ਘਰੇਲੂ ਸਿਲੰਡਰਾਂ ਦੀਆਂ ਦਰਾਂ ਅੱਜ 1 ਜਨਵਰੀ 2026 ਤੋਂ ਅਪਡੇਟ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ, ਵਪਾਰਕ ਸਿਲੰਡਰਾਂ ਦੇ ਵਿੱਚ ਲਗਭਗ 111 ਰੁਪਏ ਦਾ ਵਾਧਾ ਹੋਇਆ ਹੈ। ਹਾਲਾਂਕਿ ਘਰੇਲੂ LPG ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ, ਪਰ ਵਪਾਰਕ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਵੱਡਾ ਵਾਧਾ ਕੀਤਾ ਗਿਆ। 111 ਰੁਪਏ ਦੇ ਵਾਧੇ ਦੇ ਨਾਲ ਹੁਣ ਵਪਾਰਕ ਸਿਲੰਡਰ ਉਪਲਬਧ ਹੋਣਗੇ, ਭਾਵ 111 ਰੁਪਏ ਵਪਾਰਕ ਸਿਲੰਡਰ ਮਹਿੰਗਾ ਕਰ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਿਕ 19 ਕਿਲੋਗ੍ਰਾਮ ਵਾਲਾ LPG cylinder ਅੱਜ ਤੋਂ ਦਿੱਲੀ ਦੇ ਵਿੱਚ 1580 ਰੁਪਏ 50 ਪੈਸੇ ਦੀ ਬਜਾਏ 1691 ਰੁਪਏ 50 ਪੈਸੇ ਦੇ ਵਿੱਚ ਉਪਲਬਧ ਹੋਵੇਗਾ। ਕੋਲਕਾਤਾ ਦੇ ਵਿੱਚ ਹੁਣ ਇਹ ਸਿਲੰਡਰ 1795 ਰੁਪਏ ਦੇ ਵਿੱਚ ਉਪਲਬਧ ਹੋਵੇਗਾ। ਪਹਿਲਾਂ ਇਹ ਕੋਲਕਾਤਾ ਦੇ ਵਿੱਚ 1684 ਰੁਪਏ ਦੇ ਵਿੱਚ ਉਪਲਬਧ ਸੀ। ਇਸੇ ਤਰ੍ਹਾਂ ਇੱਥੇ ਵੀ 111 ਰੁਪਏ ਦਾ ਵਾਧਾ ਕਮਰਸ਼ੀਅਲ ਸਿਲੰਡਰ ਦੇ ਵਿੱਚ ਕੀਤਾ ਗਿਆ। ਮੁੰਬਈ ਦੀ ਗੱਲ ਕਰੀਏ ਤਾਂ ਮੁੰਬਈ ਦੇ ਵਿੱਚ ਹੁਣ ਵਪਾਰਕ ਸਿਲੰਡਰ 1531 ਰੁਪਏ 50 ਪੈਸੇ ਦੀ ਬਜਾਏ 1642 ਰੁਪਏ 50 ਪੈਸੇ ਦੇ ਵਿੱਚ ਉਪਲਬਧ ਹੋਵੇਗਾ। ਇਸੇ ਤਰ੍ਹਾਂ ਚੇਨਈ ਦੇ ਵਿੱਚ ਵਪਾਰਕ ਸਿਲੰਡਰ ਦੀ ਕੀਮਤ ਅੱਜ ਤੋਂ 1849 ਰੁਪਏ 50 ਪੈਸੇ ਹੋ ਗਈ ਹੈ। ਭਾਵ ਦੇਸ਼ ਦੇ ਸਾਰੇ ਇਲਾਕਿਆਂ ਦੇ ਵਿੱਚ, ਸਾਰੇ ਖੇਤਰਾਂ ਦੇ ਵਿੱਚ ਕਮਰਸ਼ੀਅਲ ਸਿਲੰਡਰਾਂ ਦੀ ਕੀਮਤ ਦੇ ਵਿੱਚ 111 ਰੁਪਏ ਦਾ ਵਾਧਾ ਪ੍ਰਤੀ ਸਿਲੰਡਰ ਕੀਤਾ ਗਿਆ ਹੈ। ਹਾਲਾਂਕਿ ਘਰੇਲੂ ਸਿਲੰਡਰਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਵਾਧੇ ਦੀ ਕੋਈ ਜਾਣਕਾਰੀ ਅਜੇ ਨਹੀਂ ਹੈ। ਭਾਵ ਘਰੇਲੂ ਸਿਲੰਡਰਾਂ ਦੀਆਂ ਕੀਮਤਾਂ ਜਿਉਂ ਦੀਆਂ ਤਿਉਂ ਰਹਿਣਗੀਆਂ, ਪਰ ਵਪਾਰਕ ਸਿਲੰਡਰਾਂ ਦੀ ਕੀਮਤ ਦੇ ਵਿੱਚ ਵੱਡੇ ਵਾਧੇ ਤੋਂ ਬਾਅਦ ਹੁਣ ਕਿਆਸ ਲਗਾਏ ਜਾ ਰਹੇ ਨੇ ਕਿ ਜਲਦ ਹੀ ਸਰਕਾਰ ਘਰੇਲੂ ਸਿਲੰਡਰਾਂ ਦੇ ਕੀਮਤਾਂ ਦੇ ਵਿੱਚ ਵੀ ਵਾਧਾ ਕਰ ਸਕਦੀ ਹੈ। ਸੋ ਭਾਰਤ ਦੇ ਗ੍ਰਾਹਕਾਂ ਦੇ ਵਿੱਚ, ਭਾਰਤ ਦੇ ਆਮ ਲੋਕਾਂ ਦੇ ਉੱਤੇ ਇਹ ਵੱਡਾ ਬੋਝ ਨਵੇਂ ਸਾਲ ਦੇ ਮੌਕੇ ਪਿਆ। ਇਸ ਦੇ ਨਾਲ ਕਮਰਸ਼ੀਅਲ ਤੌਰ ਤੇ ਵਰਤੇ ਜਾਂਦੇ ਸਿਲੰਡਰਾਂ ਦੇ ਵਾਧੇ ਦੇ ਕਾਰਨ ਆਮ ਤੌਰ ਤੇ ਜਿਨ੍ਹਾਂ ਵਸਤੂਆਂ ਦੇ ਨਿਰਮਾਣ ਦੇ ਵਿੱਚ ਗੈਸ ਸਿਲੰਡਰਾਂ ਦਾ ਇਸਤੇਮਾਲ ਹੁੰਦਾ ਹੈ, ਉਹਨਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ, ਕਿਉਂਕਿ 111 ਰੁਪਏ ਦੇ ਵਾਧੇ ਦੇ ਨਾਲ ਕੀਮਤਾਂ ਦੀ ਲਾਗਤ ਦੇ ਵਿੱਚ ਵਾਧਾ ਜ਼ਰੂਰ ਹੋਵੇਗਾ। ਇਸ ਦੇ ਨਾਲ ਆਮ ਗਾਹਕ ਦੀ ਜੇਬ ਦੇ ਉੱਤੇ ਇਸ ਦਾ ਅਸਰ ਪੈਣਾ ਲਾਜ਼ਮੀ ਹੈ ਅਤੇ ਚੀਜ਼ਾਂ ਦੇ ਨਿਰਮਾਣ ਦੀ ਕੀਮਤ ਦੇ ਵਿੱਚ ਵਾਧਾ ਹੋਣਾ ਵੀ ਲਾਜ਼ਮੀ ਹੈ। ਸੋ ਆਮ ਗਾਹਕ, ਆਮ ਲੋਕਾਂ ਦੀ ਜੇਬ ਦੇ ਉੱਤੇ ਵੱਡਾ ਭਾਰ ਨਵੇਂ ਸਾਲ ਦੇ ਮੌਕੇ ਪਿਆ। ਹਾਲਾਂਕਿ ਸਰਕਾਰ ਨੇ ਅਜੇ ਘਰੇਲੂ ਸਿਲੰਡਰਾਂ ਦੀ ਕੀਮਤਾਂ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ, ਪਰ ਸੰਭਾਵੀ ਤੌਰ ਤੇ ਜੇਕਰ ਕਮਰਸ਼ੀਅਲ ਸਿਲੰਡਰਾਂ ਦੇ ਵਿੱਚ ਵਾਧਾ ਹੋਇਆ ਤਾਂ ਜਲਦ ਹੀ ਕਿਆਸ ਲਗਾਏ ਜਾ ਰਹੇ ਨੇ ਕਿ ਘਰੇਲੂ ਸਿਲੰਡਰਾਂ ਦੇ ਉੱਪਰ ਵੀ ਮਹਿੰਗਾਈ ਦੀ ਮਾਰ ਪੈ ਸਕਦੀ ਹੈ, ਜਿਸ ਕਾਰਨ ਆਮ ਲੋਕਾਂ ਦੀ ਜੇਬ ਦੇ ਉੱਤੇ ਬੋਝ ਹੋਰ ਪਵੇਗਾ। ਹਾਲਾਂਕਿ ਕਮਰਸ਼ੀਅਲ ਸਿਲੰਡਰਾਂ ਦੀਆਂ ਕੀਮਤਾਂ ਦੇ ਵਾਧੇ ਨਾਲ ਵੀ ਆਮ ਲੋਕਾਂ ਦੀ ਜੇਬ ਦੇ ਉੱਤੇ ਭਾਰ ਵਧਿਆ, ਪਰ ਜੇਕਰ ਘਰੇਲੂ ਸਿਲੰਡਰਾਂ ਦੀਆਂ ਕੀਮਤਾਂ ਵਧਦੀਆਂ ਨੇ ਤਾਂ ਆਮ ਲੋਕਾਂ ਦੀ ਜੇਬ ਦੇ ਉੱਤੇ ਵਾਧੂ ਬੋਝ ਪਵੇਗਾ। ਸੋ ਨਵੇਂ ਸਾਲ ਦੀ ਆਮਦ ਦੇ ਮੌਕੇ ਮਹਿੰਗਾਈ ਦਾ ਇੱਕ ਹੋਰ ਝਟਕਾ ਲੋਕਾਂ ਨੂੰ ਲੱਗਿਆ ਹੈ। ਕਮਰਸ਼ੀਅਲ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਦੇਸ਼ ਭਰ ਦੇ ਵਿੱਚ 111 ਰੁਪਏ ਦਾ ਵਾਧਾ ਕੀਤਾ ਗਿਆ ਹੈ।